ਲਓ ਜੀ, ਗੁੱਡ ਮਾਰਨਿੰਗ ਹੋ ਗਈ ਏ ਸਾਡੀ, ਸਵੇਰੇ ਸਵੇਰੇ ਹੀ ਚੱਲੇ ਆ।
ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਕਿਵੇਂ ਹੋਈ ਦੱਸ ਤਾਂ ਦੇ, ਕਿਹੜੇ ਫੋਨ ਤੋਂ ਹੋਈ ਏ?
ਨਵੇਂ ਫੋਨ ਤੋਂ ਗਾਇਸ, ਕੰਗ੍ਰੈਚੁਲੇਸ਼ਨ, ਕੰਗ੍ਰੈਚੁਲੇਸ਼ਨਸ,
ਨਿਊ ਫੋਨ। ਵਧਾਈਆਂ ਕਹਿ ਲਾ।
ਵਧਾਈਆਂ ਜੀ ਵਧਾਈਆਂ।
ਮੇਰੇ ਵੱਲੋਂ ਵੀ ਵਧਾਈਆਂ, ਵਧਾਈਆਂ ਸਾਨੂੰ ਖੁਦ ਨੂੰ ਵਧਾਈਆਂ, ਤੁਹਾਨੂੰ ਵੀ ਵਧਾਈਆਂ।
ਫਾਈਨਲ ਸਾਡਾ ਸਾਡਾ ਫੋਨ ਦਾ ਲੌਕ ਖੁੱਲ ਚੁੱਕਿਆ ਹੈ।
Yes, finally.
ਥੋੜੇ ਪੈਸੇ ਲੱਗੇ ਨੇ ਪਰ ਕੋਈ ਚੱਕਰ ਨਹੀਂ, ਖੁੱਲ ਗਿਆ ਹੈ।
ਹਾਂ, ਪਰ ਖੁੱਲ ਗਿਆ। ਤੇ ਵੀਰੇ ਦੀ ਭਵਿੱਖਬਾਣੀ ਜੋ ਸੀ ਉਹ ਸੱਚ ਹੋ ਗਈ ਹੈ। ਕਹਿੰਦਾ ਸੀ ਵਲੌਗ ਵਲੂਗ ਬਣਾਉਣਾ ਸਟਾਰਟ ਕਰਾਂਗੇ ਤੇ ਹੋ ਜਾਏਗਾ ਕੁਛ ਨਾ ਕੁਛ, ਤੇ ਉਦਾਂ ਹੀ ਹੋਇਆ ਵਾ। ਤੇ ਤੁਸੀਂ ਰਾਤ ਵਾਲੇ ਵਲੌਗ 'ਚ ਵੇਖਿਆ ਹੀ ਹੋਣਾ ਵੀ ਥੋੜੀ ਥੋੜੀ ਕਲਿੱਪਸ ਅਸੀਂ ਲਾਈਆਂ ਸੀ ਰਾਜਸਥਾਨ ਦੀਆਂ, ਜਦੋਂ ਘੁੰਮ ਘਮਾ ਕੇ ਆਏ ਆ ਅਸੀਂ, ਤੇ ਵਿੱਚ ਕੁਛ ਉਦਣ ਵਾਲਾ ਸੀ। ਪੈਸੇ ਨਹੀਂ ਵੈਸੇ ਹਜੇ ਸਾਡੇ ਆਏ ਅਕਾਊਂਟ ਦੇ ਵਿੱਚ ਜਿਹੜੇ ਫਸਾ ਕੇ ਆਇਆ ਜਨਾਬ।
ਹਾਂ, ਉਦੋਂ ਏਟੀਐਮ 'ਚ ਉਹ ਹੋ ਗਿਆ ਕੋਈ ਨਾ ਕੋਈ ਸਿਸਟਮ, ਤਾਂ ਉਹ ਕਹਿੰਦੇ ਸੀ ਪੈਸੇ ਤਾਂ ਪੰਜ ਦਿਨ ਦਾ ਪ੍ਰੋਸੈਸ ਹੁੰਦਾ ਹੈ, ਕਦੋਂ ਵੀ ਆ ਸਕਦੇ ਆ।
ਹਾਂ, ਬ- ਬਸ ਅਸੀਂ ਪ੍ਰੋਸੈਸ 'ਚ ਪੈ ਜਾਂਦੇ ਹਾਂ, ਹੋਰ ਕੋਈ ਸਾਡੇ ਨਾਲ ਮਾੜੀ ਨਹੀਂ ਹੁੰਦੀ।
ਸਾਡਾ ਫੋਨ ਦਾ ਵੀ ਪ੍ਰੋਸੈਸ ਇਹੀ ਸੀ। ਉਹਨਾਂ ਦੇ ਸੀ ਲੌਕ ਤਾਂ ਕੇਅਰ 'ਚ ਗਏ ਜੀ ਅਸੀਂ, ਜਦੋਂ ਆਂਦੇ ਲੌਕ ਤਾਂ ਫ੍ਰੀ 'ਚ ਵੀ ਖੁੱਲ ਜਾਏਗਾ, ਪਰ ਇੱਕੀ ਦਿਨਾਂ ਦਾ ਪ੍ਰੋਸੈਸ ਹੈ। ਮੈਂ ਕਿਹਾ
ਆ ਵਿਚਾਰਾ ਗਰਮ, ਕਿੰਨੀ ਠੰਡ ਲੱਗੀ ਜਾਂਦੀ ਵਿਚਾਰੇ ਨੂੰ। ਸੌਰੀ, ਇੱਕ ਹੀ ਦਿਨ ਨਾਲ ਪ੍ਰੋਸੈਸ ਖੁੱਲ ਜਾਏਗਾ, ਅੱਗੇ ਚੱਲ।
ਹਾਂ, ਪਰ ਫਿਰ ਅਸੀਂ ਕਿਹਾ ਨਹੀਂ, ਇੰਨਾ ਟਾਈਮ ਨਹੀਂ ਲਾਉਣਾ, ਫਿਰ ਅਸੀਂ ਪੈਸੇ ਹੀ ਲਾ।
ਕਿਉਂਕਿ ਲੱਗ ਚੁੱਕਿਆ ਸੀ ਆਲਰੇਡੀ ਪਹਿਲਾਂ ਹੀ, ਟਾਈਮ ਬਹੁਤ ਜ਼ਿਆਦਾ ਲੱਗ ਚੁੱਕਿਆ ਸੀ, ਕਾਫੀ ਦਿਨ ਫੋਨ ਬੰਦ।
ਸੌਫਟਵੇਅਰ ਸੌਫਟਵੇਅਰ ਅਪਡੇਟ ਹੋਇਆ ਤਾਂ ਕਰਕੇ ਪੁਰਾਣਾ ਪਾਸਵਰਡ ਹੁਣ ਜਮਾਂ ਨਵਾਂ ਸਿਰੋਂ ਰੀਸਟਾਰਟ ਹੋਇਆ ਸੌਫਟਵੇਅਰ ਅਪਡੇਟ। ਤੁਸੀਂ ਸਰਚ ਮਾਰ ਲਿਓ ਕਿੰਨੇ ਕੁ ਪੈਸੇ ਲੱਗਦੇ ਸੋਲਾਂ ਪ੍ਰੋ ਦੇ, ਬਾਕੀ ਤੁਸੀਂ ਸਾਫ ਸਮਝਦਾਰ ਜੀ। ਖੁੱਲ ਕੇ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਸਾਡੇ ਘਰ ਦੇ ਵੀ ਵੇਂਹਦੇ ਹੁੰਦੇ ਨੇ ਵਲੌਗ,
ਬਾਕੀ ਅਸੀਂ ਕਲੀਅਰ ਦੱਸ ਨਹੀਂ ਸਕਦੇ, ਘਰ ਦੇ ਵੇਂਦੇ ਨੇ ਤੇ ਫਿਰ।
ਇੰਨੇ ਦਾ ਨਵਾਂ ਲੈ ਲੈਂਦੇ ਦੁਬਾਰਾ ਹੀ ਤੁਸੀਂ।
ਹਾਂ ਚਲੋ ਕੋਈ ਗੱਲ ਨਹੀਂ, ਹੁਣ ਅਸੀਂ ਚੱਲੇ ਆ ਅੱਜ ਮੀਟਅਪ ਕਰਨ ਟਿੰਗਲਿੰਗ ਅੰਕਲ ਨਾਲ।
ਮੀਟ ਅਪ ਕਰ ਸੌਦਾ ਲੈ ਚੱਲੇ ਆ ਚਾਹ ਪਾਣੀ ਦਾ।
ਬਸ ਸਾਡੇ ਫੋਨ ਖਰਾਬ ਹੋਏ ਹੋਏ, ਇਹਦੇ ਵਿੱਚ ਆ ਬਣ ਗਈ ਇੱਕ ਪੂਰੀ, ਇੱਕ ਪਿੱਛੇ ਵੀ ਬਣ ਗਿਆ ਦੋ ਪੂਰੇ।
ਹਾਂ, ਪੂਰਾ ਘਰ ਬਣ ਗਏ ਨੇ ਲੋਕਾਂ ਦੇ।
ਚਲੋ ਐਨੀਵੇ, ਪਹੁੰਚ ਕੇ ਮਿਲਦੇ ਹਾਂ ਤੁਹਾਨੂੰ ਟਿੰਗਲਿੰਗ ਅੰਕਲ ਕੋਲੇ ਸੌਦਾ ਸੁਦਾ ਲੈ ਕੇ ਸਮਾਨ ਸਮੂਨ।
ਚਲੋ ਅੱਗੇ ਖਤਰਨਾਕ ਖਤਰਨਾਕ ਵਲੌਗ ਆਉਣਗੇ ਹੁਣ, ਖਤਰਨਾਕ ਖਤਰਨਾਕ ਵਲੌਗ।
ਕੀ ਹੋਣਗੇ ਐਸੇ ਡਰਾ ਮਤ ਬਈ।
ਕੀ ਜਾਈਏ
ਓਕੇ ਚਲੋ, ਪਹੁੰਚ ਚੁੱਕੇ ਹਾਂ ਦੁਕਾਨ ਤੇ ਸੌਦਾ ਸੌਦਾ ਲੈਣ ਵਾਸਤੇ। ਕਾਫੀ ਦਿਨਾਂ ਬਾਅਦ ਤੁਹਾਨੂੰ ਅੰਕਲ ਦਿਖੇ ਹੋਣਗੇ ਵਲੌਗ ਦੇ ਵਿੱਚ, ਕਿਉਂਕਿ ਅਸੀਂ ਕਾਫੀ ਦਿਨਾਂ ਬਾਅਦ ਆਏ ਹਾਂ। ਕੋਈ ਸਮਾਨ ਜੋ ਹੀ ਲੈਣਾ ਸੀ ਉਹੀ ਲੈ ਲਿਆ ਆ ਤੇ ਹੁਣ ਅਸੀਂ ਚਲੇ ਵਾਪਸ ਘਰ ਨੂੰ। ਲੋ ਗਾਇਸ, ਚੈੱਕ ਕਰੋ ਤੁਸੀਂ ਇੱਧਰ ਆ ਵੀ ਬਣ ਚੁੱਕਿਆ ਹੈ, ਪੂਰਾ ਰੈਡੀ ਹੋ ਗਿਆ ਇੱਧਰ ਵੀ, ਮਤਲਬ ਪਲਸਤਰ ਪਲਸਤਰ ਰਹਿ ਗਿਆ, ਪਲਸਤਰ ਹੋ ਗਿਆ, ਬਾਕੀ ਤਾਂ ਸਾਰਾ ਕੁਝ ਹੋ ਹੀ ਗਿਆ, ਅੱਛਾ ਬਣ ਗਿਆ। ਇਹ ਇਹਨਾਂ ਦੀ ਡਿਟੋ ਕਾਪੀ, ਜਿਹੜੇ ਅੱਗੇ ਵਾਲੇ ਉਹਨਾਂ ਦੀ ਡਿਟੋ ਕਾਪੀ ਬਣਿਆ ਇਹ ਵਾਲੀ ਹਮਾਰੀ ਗਲੀ, ਇਹ ਵਾਲੇ ਦੀ
ਕਿੰਨਾ ਨਾ ਬਈ,
ਨਹੀਂ, ਇਹ ਛੋਟਾ ਉਹ ਵੱਡਾ ਨਾ।
ਉਹ ਚੀਜ਼ ਲੱਗ ਗਈ ਲੱਗ ਗਈ।
ਓਕੇ, ਉਹ ਚੀਜ਼ ਅਲੱਗ ਹੈ, ਠੀਕ ਹੈ।
ਲਓ ਜੀ ਗਾਇਸ, ਵੈਸੇ ਤੁਹਾਨੂੰ ਸਾਫ਼ ਲੱਗਦਾ ਪਿਆ ਹੈਗਾ ਬਾਈਕ, ਪਰ ਆਪਾਂ ਬਾਈਕ ਧੋਣ ਲੱਗੇ ਆ ਕਿਉਂਕਿ ਗੰਦਾ ਹੋਇਆ ਪਿਆ। ਆ ਦੇਖੋ ਨਾ, ਇੱਥੋਂ ਇੱਧਰੋਂ ਹੀ ਪਿੱਛੋਂ ਦੇਖੋ, ਆਹ ਚੀਜ਼ ਦੇਖੋ, ਹੋ ਗਏ ਪੰਦਰਾਂ ਪੰਦਰਾਂ ਵੀਹ ਦਿਨ ਹੋ ਗਏ ਧੋਤੇ ਨੂੰ।
ਹੋ ਗਏ ਸ਼ਾਇਦ, ਹਾਂ, ਇੰਨੇ ਦਿਨ ਤਾਂ ਦੁਬਾਰਾ ਧੋਨੇ ਆ, ਸਾਫ਼ ਕਰਦੇ ਆ, ਘੈਂਟ ਜਿਹਾ ਕਰਦੇ, ਓਕੇ ਗੱਲਬਾਤ। ਆ ਦੇਖੋ ਤੁਸੀਂ, ਜਿਵੇਂ ਆ ਆਇਲ ਵਗੈਰਾ ਨਾ ਜੰਮਿਆ ਪਿਆ। ਸੋ ਧੋਨੇ ਆ ਤੇ ਫਿਰ ਮਿਲਦੇ ਆ। ਮੌਸਮ ਠੰਡ ਦਾ ਆਇਆ ਪਿਆ, ਪਰ ਸੂਰਜ ਮਾੜਾ ਮਾੜਾ ਨਿਕਲਿਆ ਹੋਇਆ। ਦੇਖੋ ਤੁਸੀਂ, ਤਿੰਨ ਤਿੰਨ ਢਾਈ ਤਿੰਨ ਦਾ ਟਾਈਮ ਹੋ ਗਿਆ। ਚਲੋ ਧੋਨੇ ਆ, ਨਾਲ ਹੀ ਮਿਲਦੇ ਆ ਫਿਰ ਤੁਹਾਨੂੰ।
ਚੈੱਕ ਕਰੋ ਇੱਧਰ, ਚਿਕੜੋ ਚਿਕੜੀ ਕਰਤੀ ਇਸ ਮੁੰਡੇ ਨੇ।
ਕਿੱਥੇ ਚਿਕੜੋ ਕੀਤੀ ਹੈ?
ਆ ਕੀ ਹੈ?
ਥੋੜੀ ਬਹੁਤੀ ਚਿਕੜੋ ਤਾਂ ਹੋਏਗੀ ਫਿਰ।
ਹੂੰ, ਲਾਲੀ ਦੀ ਨਾਈ ਤੋਂ ਹੀ ਚੱਲ ਰਹੀ ਹੈ।
ਨਹੀਂ
ਠੰਡ ਨਹੀਂ ਲੱਗਦੀ ਵੀ ਤੈਨੂੰ? ਵੇਖ ਬਾਹਰ ਮੌਸਮ, ਧੁੱਪ ਵੀ ਨਹੀਂ ਹੈਗੀ, ਕਿ ਕਿੱਦਾਂ ਦਾ ਹੋਇਆ ਪਿਆ
ਨਹੀਂ ਲੱਗ ਰਹੀ ਨਾ ਸੀ।
ਹੈ। ਨਾ ਜੀ, ਠੰਡ ਤੇ ਕਦੇ ਮਨਾਈ ਨਹੀਂ।
ਨਹਾਉਣ ਲੱਗਿਆ ਬਣਾਈ ਦੀ ਸੀ
ਤੈਨੂੰ ਨਹੀਂ ਠੰਡ ਲੱਗਦੀ ਜਿਹਨੂੰ ਨਵਾਤਾ ਸਵੇਰ ਨਾਲ ਹੀ?
ਸਵੇਰ ਨਾਲ।
ਸੁੱਕਣਾ ਢਾਈ ਕੀ ਵਜੇ ਨੇ। ਲਿਓ ਜੀ, ਹੁਣ ਇਹ ਧੋਏਗਾ ਲਾਲੀ ਤੇ ਫਿਰ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ ਦੀ ਫਾਈਨਲ ਲੁੱਕ।
ਲੋਕ ਮੋਡੀਫਿਕੇਸ਼ਨ ਥੋੜੀ ਹੋਣੀ ਸੀ
ਲੁੱਕ ਹੈ ਤਾਂ ਫਿਰ ਵੀ ਧੋ ਕੇ ਵੀ ਸੋਹਣੀ ਹੋ ਜਾਂਦੀ ਏ।
ਯਾਰ।
ਹੂੰ, ਮੋਟਰ ਛੱਡਣੀ ਕਿ ਨਹੀਂ ਅਜੇ?
ਹਾਂ, ਇਹਦੇ 'ਚ ਪਾਣੀ ਭਰ ਦੋ।
ਕੰਮ ਦੱਸਣੇ ਨੇ। ਸ਼ੈਂਪੂ ਪਿਆ ਉਹ ਚ, ਵਿੱਚ ਹੀ ਪਾਣਾ।
ਹਾਂ ਹਾਂ ਯੈਸ, ਕੁੜੀਆਂ ਚ ਨਾ ਸ਼ੈਂਪੂ ਬੰਨਦੇ ਆ।
ਓਕੇ
ਇਹ ਤੋਂ ਟੈਨਸ਼ਨ।
ਯਾਰ, ਚਿੱਕੜ ਜਾਣਾ ਕਰਿਆ ਕਰ। ਆਵੇ ਤੂੰ ਇੱਥੋਂ ਤੱਕ ਚਿੱਕੜ ਕਰਤਾ ਹੈ। ਫੜਾ ਕਾ ਪੈਪ ਜੀ ਉਰੇ। हम्म, कितना इतना पानी आता है यहाँ पे मोटर में।
ਲਓ ਗਾਇਜ਼, ਫਾਈਨਲੀ ਧੋ ਧੂ ਕੇ ਸੁੱਕਣੇ ਪਾਤਾ ਸੀ। ਮੈਂ ਦੀਦੀ ਨੂੰ ਛੱਡਣ ਚਲਾ ਗਿਆ ਸੀ ਤਾਂ ਕਰਕੇ। ਚੈੱਕ ਕਰੋ, ਹੋ ਗਈ ਓਕੇ ਰਿਪੋਰਟ। ਹੁਣ ਆਪਾਂ ਵੀ ਰੈਡੀ ਸ਼ੈਡੀ ਥੋੜਾ ਬਹੁਤ ਹੋਈਏ, ਇੱਕ ਦੀ ਵੀਡੀਓ ਵੀਡੀਓ ਬਣਾਵਾਂਗੇ ਅੱਜ, ਕਿਉਂਕਿ ਫੋਨ ਕਾਫੀ ਟਾਈਮ ਬਾਅਦ ਚੱਲਿਆ, ਤਾਂ ਇੰਸਟਾਗ੍ਰਾਮ ਤੇ ਆਪਾਂ ਇੱਕ ਦੀ ਰੀਲ ਪਾਵਾਂਗੇ ਬਣਾ ਕੇ ਨਾ। ਲਓ ਗਾਇਜ਼, ਕੋਲਡ ਸਟਾਰਟ ਕਰ ਰਹੇ ਹਾਂ, ਨਾਲ ਚੇਨ ਲੂਪ ਕਰਾਂਗੇ। ਸਾਫ਼ ਕੀਤੀ ਸੀ ਨਾ ਚੇਨ, ਚੈੱਕ ਕਰੋ। ਆਏ ਹਾਏ ਹਾਏ ਹਾਏ। ਸਾਫ਼ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ, ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ। ਦੇਖੋ ਗਾਇਜ਼, ਸਿਗਰਟਾਂ ਪੀਣ ਲੱਗ ਗਈ ਆ ਹੈਂ, ਧੂਆਂ ਮਾਰੀ ਜਾਂਦਾ। ਕੋਲਡ ਸਟਾਰਟ ਕੀਤਾ ਸੀ ਨਾ ਗਾਇਜ਼, ਤਾਂ ਜਿਹੜਾ ਅੰਦਰ ਜਾਲੀ ਦੇ ਅੰਦਰ ਪਾਣੀ ਗਿਆ ਹੋਇਆ ਸੀ, ਉਹ ਭਾਫ ਬਣ ਬਣ ਨਿਕਲਦਾ ਪਿਆ। ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਚੈੱਕ ਕਰੋ, ਧੂਆਂ ਮਾਰੀ ਜਾਂਦਾ।
ਇਹ ਕਿਉਂ ਮਾਰਦਾ?
ਕੀ ਪਤਾ।
ਓ ਵਾਏ, ਤੂੰ ਆ ਲਾਈ ਹੈ ਨਾ ਪਾਲਿਸ਼, ਕੀ ਲਾਇਆ?
ਇਹਦਾ ਚੈਨ ਤੇ ਲੂਪ ਵਾਲੀ ਹੈ।
ਪਤਾ ਨਹੀਂ ਬਈ।
ਸਿਗਰਟਾਂ ਪੀਣ ਲੱਗ ਗਿਆ।
ਹੂੰ, ਬਕਵਾਸ ਨਹੀਂ ਕਰੀਦੀ।
ਹੁਣ ਚੇਨ ਲੂਪ ਕਰਨੀ ਗਾਇਸ। ਬੰਦਾ ਚਾਹੀਦਾ ਜਿਹੜਾ ਮੋਟਰਸਾਈਕਲ ਟੇਢਾ ਕਰੇ। ਕਰਦੇ ਹੀ ਮੋਟਰਸਾਈਕਲ ਟੇਢਾ
ਨਹੀਂ।
ਕਰਨਾ ਆ, ਇੱਥੋਂ ਫੜਨਾ, ਠੀਕ ਹੈ, ਐਂ ਚੱਕਣਾ ਬਸ। ਲਓ ਜੀ ਗਾਇਸ, ਚੇਨ ਲੂਪ ਕਰ ਲਈਏ। ਹੁਣ ਆਪਾਂ ਚੱਲੇ ਆਂ ਜਿਮ। ਤੁਹਾਨੂੰ ਅੱਜ ਜਿਮ ਦਿਖਾਉਣਾ ਆਪਦੀ। ਤੁਹਾਨੂੰ ਜਿਮ ਲੈ ਕੇ ਚੱਲਦੇ ਆਂ। ਦੀਦੀ ਸੁੱਕਣੇ ਪਾਈ ਜਾਂਦੀ ਕਾਟਨ ਵਗੈਰਾ ਧੋ ਧੋ ਕੇ।
ਕਿਉਂਕਿ ਗੈਸਟ ਆ ਰਹੇ ਨੇ। ਉਹ ਕੌਣ ਆ ਰਿਹਾ, ਤੁਹਾਨੂੰ ਅਗਲੇ ਵਲੌਗ 'ਚ ਪਤਾ ਲੱਗ ਜਾਏਗਾ। ਹੁਣ ਆਪਾਂ ਚੱਲਦੇ ਆ, ਫਿਊਲ ਅਪ ਵੀ ਕਰਾਉਣ ਵਾਲਾ ਹੋਇਆ, ਉਹ ਵੀ ਕਰਾਉਣੇ ਆ, ਠੀਕ ਹੈ। ਗਾਇਸ, ਆ ਜਾ। ਲੈਗ ਡੇ, ਲੈਗ ਡੇ ਲਾਉਣ ਦੇ ਜੋਬਰ ਆ। ਹੈਲੋ ਗਾਇਸ ਕਰਦੇ, ਹੈਲੋ ਗਾਇਸ। ਹੈ ਯਾਰ, ਛਾਲਾਂ ਮਾਰੀ ਜਾਂਦਾ। ਠੰਡ ਹੋ ਗਈ, ਇਹਨੂੰ ਵੇਖ ਕੇ ਪਤਾ ਲੱਗਦਾ ਵੀ ਠੰਡ ਹੋ ਗਈ ਹੈ ਨਾ। ਫੋਨ ਫੜਨਾ ਹੈ? ਚੱਲ ਰੁਕ ਜਾ, ਰੁਕ ਜਾ, ਦੋਵੇਂ ਹੱਥਾਂ ਨਾਲ ਫੜ ਲੈ ਆਰਾਮ ਨਾਲ। ਲੈ, ਕੱਸ ਕੇ ਫੜ ਲੈ ਦੋ ਹੱਥਾਂ ਨਾਲ। ਤੂੰ ਥੱਲੇ ਥੱਲੋਂ ਫੜ, ਥੱਲੋਂ, ਹਾਂ।
ਪੁੱਤ ਰਹਿਣ ਦੇ, ਨਵਾਂ ਫੋਨ ਆ ਦੀਦੀ ਵਾਲਾ ਹੀ। ਉਂਗਲ ਨਹੀਂ ਲਾਣੀ ਅੱਗੇ।
ਚਲ ਬਣ ਗਈ। ਚਲ ਲੋ ਗਾਇਸ, ਜਿਮ ਤੋਂ ਬਾਅਦ ਆਪਾਂ ਘਰੇ ਘੁਰੇ ਆ ਗਏ ਸੀ, ਠੀਕ ਹੈ। ਰਾਸਤੇ ਆਪਾਂ ਨੂੰ ਵੀ ਟਿੱਕਰਿਆ। ਹੁਣ ਆ ਦੇਖੋ ਤੁਸੀਂ, ਪਹਾੜਨ ਤੁਰੀ ਫਿਰਦੀ ਏ।
I'm not ਪਹਾੜਨ, I'm Punjaban.
ਤੇ ਆ ਉਵੇਂ ਹੀ ਲਿਆ ਹੋਇਆ ਪੰਜਾਬਣ। ਤਾਂ ਥੋੜਾ ਖਲਾਰਾ ਖਲੂਰਾ ਜਿਹਾ ਪਿਆ ਹੋਇਆ, ਕਿਉਂਕਿ ਕੱਲ ਨੂੰ ਗੈਸਟ ਆ ਰਹੇ ਨੇ ਆਪਣੇ ਘਰੇ, ਹਨਾ, ਤਾਂ ਕਰਕੇ ਸਟਾ ਧੁੰਦ ਧੁੰਦ ਦਾ ਜ਼ਿਆਦਾ ਪਿਆ।
ਹਮ
ਉੱਧਰ ਵੀ ਪਰਦੇ ਪੁਰਦੇ ਲਾ ਕੇ ਧੁੱਪੇ ਪਏ ਨੇ। ਅੰਦਰ ਵੀ ਅਲਮਾਰੀ ਅਲਮੂਰੀ ਸਾਰਾ ਐਨ ਸਿਸਟਮ ਹਿੱਲਿਆ ਪਿਆ। ਥੋੜੀ ਜਿਹੀ ਸੈਟਿੰਗ ਚੇਂਜ ਹੋ ਗਈ, ਕਿਉਂਕਿ ਹੁਣ ਠੰਡ ਆ ਗਈ ਨਾ, ਤਾਂ ਕਰਕੇ। ਨਹੀਂ ਤਾਂ ਅੱਗੇ ਮੇਰਾ ਬੈੱਡ ਉੱਥੇ ਹੁੰਦਾ, ਹੁਣ ਉੱਥੋਂ ਠੰਡੀ ਆਉਂਦੀ ਤਾਂ ਅੰਦਰ ਹੋ ਜਾਏਗਾ।
ਬਸ ਨਾ ਇੰਨਾ ਗੰਦ ਵਿਖਾਈ ਜਾ।
ਗੰਦ ਪਾਇਆ ਤਾਂ ਵਿਖਾਉਣਾ ਨਹੀਂ ਗੰਦ ਤਾਂ। ਆਹ ਵੇਖੋ ਗਾਇਸ, ਤੁਸੀਂ ਪੱਖਾ ਚੈੱਕ ਕਰੋ, ਮੈਂ ਸਾਫ਼ ਕੀਤਾ ਹੈ।
ਹੋ ਯਾਰ ਵੀਰੇ ਪਲੀਜ਼।
ਮੈਂ ਪੱਖਾ ਸਾਫ਼ ਕੀਤਾ ਆ ਕੇ, ਠੀਕ ਹੈ। ਇਹਨਾਂ ਨੇ ਤਾਂ ਦੱਸਣਾ ਨਹੀਂ। ਤੇ ਚਲੋ ਜੀ ਮੈਡਮ, ਕੁਝ ਖਾਣ ਪੀਣ ਨੂੰ ਹੈਗਾ ਕਿ ਨਹੀਂ?
ਹਾਂ, ਦੱਸੋ ਕੀ ਖਾਣਾ?
ਬਣਾਓ ਫਿਰ ਕੋਈ ਆਲੂ ਉਲੂ ਵਾਲੇ ਪਰੌਂਠੇ।
No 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 no, ਐਸਾ ਫੂਡ ਨਹੀਂ ਖਾਤੇ ਜਿਮ ਵਾਲੇ ਬੱਚੇ, ਹੈਲਦੀ ਫੂਡ ਖਾਤੇ।
ਠੀਕ ਹੈ। ਤੇ ਠੀਕ ਹੈ ਜੀ, ਵਲੌਗ ਐਡਿਟ ਕਰ ਦਿੰਦੇ ਆ, ਫਿਰ ਅਪਲੋਡ ਕਰਦੇ ਆ ਜਿੰਨਾ ਬਣਿਆ ਅੱਜ ਤੱਕ।
ਤੇ ਤੂੰ ਅੰਦਰ ਵਾਲੇ ਬੈੱਡ ਤੇ ਬਵੀ।
ਅੰਦਰ ਵਾਲੇ ਤੇ ਬਾਵਾਂਗੇ।
ਹਾਂ, ਬਸ ਮੈਂ ਨਾਲ ਅਲਮੀਰਾ ਉੱਥੇ ਕਢਵਾ ਦੇ।
ਇਹਨਾਂ ਨੂੰ ਅਲਮੀਰਾ ਕਢਵਾਉਣੇ ਆ, ਅਲਮੀਰਾ ਕਢਾਉਣ ਤੋਂ ਬਾਅਦ ਫਿਰ ਆਪਾਂ ਰੋਟੀ ਪਾਣੀ ਖਾਵਾਂਗੇ। ਥੋੜਾ ਲੇਟ ਹੀ ਹੋ ਜਾਣਾ ਰੋਟੀ ਪਾਣੀ, ਤਾਂ ਕਰਕੇ ਹੁਣ ਮੇਰੇ ਹਿਸਾਬ ਨਾਲ ਤਾਂ ਮੈਂ ਵਲੌਗ ਐਡਿਟ ਕਰਕੇ ਸਿੱਧਾ ਅਪਲੋਡਿੰਗ ਤੇ ਲਾ ਦੂੰਗਾ।
ਹਾਂ, ਵਲੌਗ ਐਡਿਟ ਕਰਕੇ, ਅਪਡੇਟ ਕਰਕੇ, ਰੋਟੀ ਪਾਣੀ ਬਾਕੀ ਦਾ ਕੱਲ ਨੂੰ ਕੱਲ ਖਾਵਾਂਗੇ, ਰੋਜ਼ ਕੀ ਹੋਏ।
ਕੱਲ ਨੂੰ ਕੱਲ ਖਾਵਾਂਗੇ, ਨਾਲੇ ਤੁਹਾਨੂੰ ਮਿਲਾਵਾਂਗੇ ਨਵੇਂ ਗੈਸਟ ਨਾਲ।
ਯੈਸ।
ਤੇ ਚਲੋ ਜੀ।
ਇਹ ਮੈਂ ਇਸ ਲਈ ਲਿਆ ਵੀ ਮੇਰਾ ਸਿਰ ਥੋੜਾ ਦੁਖਦਾ ਸੀ ਤੇ ਮੈਂ ਐ ਕਰਕੇ ਮੈਨੂੰ ਹੁਣ ਹੌਸਲਾ ਇਹ ਵੀ ਸਿਰ ਨਹੀਂ ਦੁਖਦਾ।
ਹੂੰ
ਤੇ ਜੇ ਕੈਪ ਪਾਉਣੀ ਤੇ ਫਿਰ ਮੈਨੂੰ ਜੂੜਾ ਖੋਲਣਾ ਪਊਗਾ, ਕੈਪ ਹੈਗੀ ਇਸ ਲਈ।
ਅੱਛਾ, ਜਿਹਦਾ ਸਿਰ ਦੁਖਦਾ ਹੈ, ਇਹਨੇ ਕੰਮ ਕੀਤਾ ਤਾਂ ਇਹਦਾ ਸਿਰ ਦੁਖਦਾ ਹੈ।
ਹਾਂ, ਖਲੀਆਂ ਤਾਂ ਇੰਨੀਆਂ ਨੀ, ਛੱਤ ਤੇ ਗਈ ਸਾਂ।
ਠੀਕ ਹੈ। ਓ ਹੋ ਹੋ ਹੋ, ਮੈਂ ਹੁਣ ਚਾਦਰ ਮੈਂ ਵੀ ਹੁਣ ਚਾਦਰ ਚੂਦਰ ਲਾ ਕੇ ਲਿਆਇਆ ਇਸ ਛੱਤ ਤੋਂ।
ਚੱਲ ਸਾਡੇ ਫੋਨ ਸਾਡੇ ਇੱਕ ਮਿੰਟ।
ਮੈਂ ਫਿਲਹਾਲ ਮੈਂ ਕੰਮ ਕਰਾ ਲਿਆ ਨਾਲ। ਚਲੋ ਚਲੋ ਹਾਂ, ਪੱਖਾ ਵੀ ਸਾਫ਼ ਕੀਤਾ, ਅੰਦਰ ਵਾਲਾ ਹਾਲੇ ਕਰਨਾ ਹੈ।
ਸ਼ਾਬਾਸ਼, ਸ਼ਾਬਾਸ਼, ਅੱਖਾਂ ਵੀ ਸਾਫ਼ ਕਰਕੇ ਦਿੱਤਾ। ਚਾਦਰਾਂ ਲਾ ਲੈ ਤੇ ਜਿਹੜੇ ਅੰਦਰ ਕਵਰ ਸੀ ਸਰਾਣਿਆਂ ਦੇ, ਚਾਰਾਂ ਦੇ ਉੱਤੇ ਹੀ ਛੱਡ ਮੈਨੂੰ ਜਾਣ ਚਾਦਰਾਂ ਲਾ ਲਿਆਈ।
ਤੁਸੀਂ ਮੈਨੂੰ ਕੀ ਕਿਹਾ ਸੀ? ਚਾਦਰ ਹੀ ਕਿਹਾ ਸੀ ਤੇ ਮੈਂ ਚਾਦਰ ਲਾ ਕੇ ਲਿਆਇਆ।
ਹਾਂ, ਨਹੀਂ ਪਰ ਮੇਰੀ ਗੱਲ ਸੁਣ, ਇੱਕ ਸਿੰਪਲ ਜੀ ਗੱਲ ਏ, ਜਦੋਂ ਤੂੰ ਚਾਦਰ ਲਾਈ ਤੇ ਤੇਰੇ ਦਿਮਾਗ 'ਚ ਨਹੀਂ ਵੀ ਸਰਾਣੇ?
ਹੂੰ ਹੂੰ ਨਾ, ਕਿਉਂਕਿ ਨਾਲ ਨਹੀਂ ਸੀ ਨਾ ਸੁੱਕਣੇ ਪਾਏ ਹੋਏ, ਸਾਈਡ ਤੇ ਪਾਏ ਹੋਏ ਸੀ।
ਚੱਲ।
ਹੂੰ।